ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਗੋਲਡ ਸਟਾਰ ਸਮਾਣਾ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕੀਤਾ ਜਾਂਦਾ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕੁਝ ਖਾਸ ਲੈ ਕੇ ਹਾਜ਼ਰ ਹੋਏ ਆ ਜੀ। ਅੱਜ ਦੀ ਵੀਡੀਓ ਦੇ ਵਿੱਚ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਗੋਲਡ ਸਟਾਰ ਸਮਾਣਾ ਨੇ ਕੁਝ ਸਮਾਂ ਪਹਿਲਾਂ ਟਰੈਕਟਰਾਂ ਦੇ ਏਸੀ ਕੈਬਨ ਦਾ ਜਿਹੜਾ ਕੰਮ ਸਟਾਰਟ ਕੀਤਾ ਸੀ, ਜਿਸ ਦੇ ਵਿੱਚ ਜੌਨ ਡੀਅਰ ਸਭ ਤੋਂ ਪਹਿਲਾਂ ਆਪਾਂ ਰੈਡੀ ਕੀਤਾ, ਉਸ ਤੋਂ ਬਾਅਦ ਨੋਵੋ ਤੇ ਆਪਾਂ ਕੰਮ ਕੀਤਾ, ਉਸ ਤੋਂ ਬਾਅਦ ਆਪਣਾ ਇੱਕ ਜਿਵੇਂ ਆਪਾਂ ਦੱਸ ਦਈਏ ਕਿ ਪੁਰਾਣਾ ਮਾਡਲ ਫੋਰਡ ਵੀ ਕੰਪਨੀ ਵੱਲੋਂ ਤਿਆਰ ਕੀਤਾ ਗਿਆ ਸੀ ਏਸੀ ਕੈਬਨ ਫਿੱਟ ਕਰਕੇ। ਸੋ ਉਸ ਤੋਂ ਬਾਅਦ ਛਪੰਜਾ ਵੀਹ ਤੇ ਛੱਤੀ ਤੀਹ ਵਾਸਤੇ ਹਾਲੈਂਡ ਹਾਲੈਂਡ ਦੇ ਉੱਪਰ ਏਸੀ ਕੈਬਨ ਲੈ ਕੇ ਆਏ। ਤੇ ਹੁਣ ਇੱਕ ਸਰਪ੍ਰਾਈਜ਼ ਜੀ, ਕਿਉਂਕਿ ਆਪਾਂ ਨੂੰ ਕਾਲਿੰਗ ਅਕਸਰ ਆਉਂਦੀ ਰਹਿੰਦੀ ਸੀ, ਕਿਉਂਕਿ ਜਦੋਂ ਆਪਾਂ ਕਿਸੇ ਟਰੈਕਟਰ ਦੇ ਮਾਡਲ ਦੇ ਉੱਪਰ ਏਸੀ ਕੈਬਨ ਲਾਂਚ ਕਰਦੇ ਆ ਤਾਂ ਆਪਾਂ ਨੂੰ ਅਕਸਰ ਕਸਟਮਰ ਦੇ ਫੋਨ ਆਉਂਦੇ ਨੇ, ਕਿਉਂਕਿ ਸੇਮ ਲਾਈਨ ਦੇ ਸੇਮ ਮੈਨੂਫੈਕਚਰਰ ਦਾ ਜਦੋਂ ਆਪਾਂ ਕੋਈ ਵੱਡੇ ਪੱਧਰ ਤੇ ਪਹੁੰਚਦੇ ਆ, ਕੋਈ ਵੱਡਾ ਟਰੈਕਟਰ ਹੁੰਦਾ ਤਾਂ ਉਹਦੇ ਏਸੀ ਕੈਬਨ ਦੀ ਜਿਹੜੀ ਡਿਮਾਂਡ ਆ ਉਹ ਅਕਸਰ ਰਹਿੰਦੀ ਹੈ। ਸੋ ਇੱਥੇ ਆਪਾਂ ਤੁਹਾਨੂੰ ਥੋੜਾ ਜਿਹਾ ਹਿੰਟ ਵੀ ਦਿੱਤਾ ਹੈ, ਸੋ ਸਮਝਣ ਵਾਲੇ ਤਾਂ ਫਿਰ ਸਮਝ ਗਏ ਹੋਣਗੇ, ਪਰ ਫਿਰ ਵੀ ਆਪਾਂ ਦੱਸ ਦਈਏ ਕਿ ਗੋਲਡ ਸਟਾਰ ਸਮਾਣਾ ਵੱਲੋਂ ਅੱਜ ਇੱਕ ਨਵੇਂ ਏਸੀ ਕੈਬਨ ਦੀ ਜਿਹੜੀ ਲਾਂਚਿੰਗ ਕੀਤੀ ਜਾ ਰਹੀ ਹੈ ਜੀ, ਇੱਕ ਨਵੇਂ ਸਿਰੇ ਤੋਂ, ਜਿਵੇਂ ਆਪਾਂ ਕਹਿ ਦਈਏ ਕਿ ਇੱਕ ਮੈਨੂਫੈਕਚਰਰ ਦਾ ਟਰੈਕਟਰ ਹੈ ਜਿਸ ਤੇ ਆਪਾਂ ਪਹਿਲਾਂ ਏਸੀ ਕੈਬਨ ਇੰਸਟਾਲ ਕਰ ਚੁੱਕੇ ਹਾਂ, ਉਹਨਾਂ ਦੇ ਹੀ ਵੱਡੇ ਮਾਡਲਾਂ ਦੇ ਉੱਪਰ ਆਪਾਂ ਅੱਜ ਏਸੀ ਕੈਬਨ ਜਿਹੜਾ ਇੰਸਟਾਲ ਕੀਤਾ ਹੈ। ਸੋ ਅੱਜ ਆਪਾਂ ਇਹ ਸਰਪ੍ਰਾਈਜ਼ ਰੱਖਿਆ ਸੀ, ਕਾਫੀ ਕਾਲਸ ਆਈਆਂ ਸੀ ਕਸਟਮਰ ਦੀਆਂ। ਸੋ ਉਮੀਦ ਕਰਦੇ ਹਾਂ ਸਾਡਾ ਇਹ ਤੋਹਫਾ ਤੁਹਾਨੂੰ ਜ਼ਰੂਰ ਪਸੰਦ ਆਊਗਾ। ਇੱਥੇ ਮੈਂ ਰਿਕੁਐਸਟ ਕਰਾਂਗਾ ਸਾਡੇ ਐਮਡੀ ਸਰ ਤੇ ਸਾਰੀ ਟੀਮ ਨੂੰ ਕਿ ਇੱਕ ਵਾਰੀ ਆ ਕੇ ਉਹ ਜਿਵੇਂ ਪਰਦਾ ਚੁਕਾਈ ਦੀ ਰਸਮ ਆਪਾਂ ਇੱਕ ਸਰਪ੍ਰਾਈਜ਼ ਰੱਖਿਆ ਸੀ, ਸੋ ਇੱਥੇ ਤੁਸੀਂ ਦੇਖ ਸਕਦੇ ਹੋ ਜੀ। ਸੋ ਏਸੀ ਕੈਬਨ ਇਸ ਟਰੈਕਟਰ ਦਾ ਆਪਾਂ ਲਾਂਚ ਕਰ ਦਿੱਤਾ ਜੀ। ਸੋ ਇਹਦੇ ਨਾਲ ਸੋ ਹਾਂਜੀ ਦੋਸਤੋ, ਪੈਂਹਠ ਦਸ ਨਿਊ ਹਾਲੈਂਡ, ਜਿਵੇਂ ਆਪਾਂ ਕਹਿੰਦੇ ਕਿ ਐਕਸਲ ਸੀਰੀਜ਼ ਦੇ ਲਗਭਗ ਆਪਾਂ ਟਰੈਕਟਰ ਕਵਰ ਕਰ ਹੀ ਲਏ ਆ ਜੀ। ਸੋ ਹੁਣ ਆਪਾਂ ਨੂੰ ਕਾਲ ਕਰਕੇ ਪੁੱਛਣ ਦੀ ਲੋੜ ਨਹੀਂ ਹੈਗੀ ਗੋਲਡ ਸਟਾਰ ਸਮਾਣਾ ਨੂੰ ਕਿ ਨਿਊ ਹਾਲੈਂਡ ਦੇ ਪੈਂਹਠ ਦਸ ਦੇ ਉੱਪਰ ਆਪਾਂ ਏਸੀ ਕੈਬਨ ਜਾਂ ਐਕਸਲ ਸੀਰੀਜ਼ ਦੇ ਉੱਪਰ ਏਸੀ ਕੈਬਨ ਲਾਉਂਦੇ ਆ ਜਾਂ ਨਹੀਂ। ਸੋ ਦੋਸਤੋ, ਇਹ ਨਿਊ ਹਾਲੈਂਡ ਦੇ ਚਹੇਤਿਆਂ ਵਾਸਤੇ ਇੱਕ ਵਧੀਆ ਖਬਰ ਹੈ ਕਿ ਤੁਸੀਂ ਏਸੀ ਕੈਬਨ ਜਿਹੜਾ ਤੁਹਾਨੂੰ ਬਾਕੀ ਮਿਲਿਆ ਵੀ ਬਹੁਤ ਹੀ ਸਮੇਂ ਦੀ, ਜਿਵੇਂ ਆਪਾਂ ਦੇਖਿਆ ਜਾਵੇ ਕਿ ਇਸ ਟਾਈਮ ਗਰਮੀ ਦਾ ਪੂਰਾ ਕਹਿਰ ਹੈ ਜੀ। ਇਸ ਤੋਂ ਬਾਅਦ ਆਪਣਾ ਲੇਜ਼ਰ ਕਰਾਹ ਦਾ ਕੰਮ ਹੁਣ ਬਿਲਕੁਲ ਸਟਾਰਟ ਹੋਣ ਵਾਲਾ ਹੈ ਤੇ ਉਸ ਤੋਂ ਬਾਅਦ ਜੀ ਆਪਣਾ ਝੋਨੇ ਦਾ ਕੰਮ ਸਟਾਰਟ ਹੋਣ ਵਾਲਾ ਜੀ। ਸੋ ਉਹਦੇ ਮੱਦੇਨਜ਼ਰ ਰੱਖਦੇ ਹੋਏ ਆਪਾਂ ਏਸੀ ਕੈਬਨ ਜਿਹੜਾ ਇੰਸਟਾਲ ਕਰ ਦਿੱਤਾ ਜੀ। ਸੋ Booking ਸਟਾਰਟ ਹੈ ਜੀ। ਸੋ ਤੁਸੀਂ ਕਾਲ ਕਰ ਸਕਦੇ ਹੋ ਅਠਾਨਵੇਂ ਸੱਤ ਸੌ ਵੀਹ ਸੈਂਤੀ ਇੱਕ ਸੌ ਦੇ ਉੱਪਰ ਤੇ ਏਸੀ ਕੈਬਨ ਤੁਸੀਂ ਬੁੱਕ ਕਰਵਾ ਸਕਦੇ ਹੋ। ਸੋ ਨਿਊ ਹਾਲੈਂਡ ਦੀ ਸੀਰੀਜ਼ ਆਪਾਂ ਜਿਹੜੇ ਵੱਡੇ ਟਰੈਕਟਰ ਨੇ ਆਪਾਂ ਉਹ ਵੀ ਇਹਦੇ ਵਿੱਚ ਸ਼ਾਮਲ ਕਰ ਰਹੇ ਹਾਂ, ਜਿਵੇਂ ਕਿ ਆਪਾਂ ਛਪੰਜਾ ਵੀਹ ਤੇ ਛੱਤੀ ਤੀਹ ਦਾ ਆਪਾਂ ਪਹਿਲਾਂ ਵੀ ਇਹਦੇ ਵਿੱਚ ਸ਼ਾਮਲ ਕੀਤਾ ਸੀ, ਪਰ ਇੱਥੇ ਤੁਹਾਨੂੰ ਦੱਸ ਦਈਏ ਕਿ ਆਪਾਂ ਪੈਂਹਠ ਦਸ ਟਰੈਕਟਰ ਹੈ ਜਿਹੜਾ ਉਹ ਵੀ ਆਪਾਂ ਨੇ ਇਹਦੇ ਵਿੱਚ ਸ਼ਾਮਲ ਕਰ ਲਿਆ। ਸੋ ਦੋਸਤੋ, ਫੋਰ ਵੀਲ ਡਰਾਈਵ ਟਰੈਕਟਰ ਹੈ। ਸੋ ਮੇਰੇ ਹਿਸਾਬ ਨਾਲ ਮੈਂ ਇਹ ਕਹਿਣਾ ਚਾਹੁੰਦਾ ਕਿ ਕੁਐਰੀ ਦਾ ਜਿਹੜਾ ਸਿਲਸਿਲਾ ਖਤਮ ਹੋ ਚੁੱਕਿਆ ਜੀ, ਹੁਣ ਕੁਐਰੀ ਕਰਨ ਦੀ ਲੋੜ ਨਹੀਂ, ਹੁਣ ਆਪਾਂ ਡਾਇਰੈਕਟ ਜਿਹੜੀ ਕਾਲ ਕਰਨੀ ਹੈ, ਕਾਲ ਕਰਕੇ Booking ਕਰਵਾਉਣੀ ਹੈ। ਬਾਕੀ ਤੁਹਾਨੂੰ ਸਾਰੀ ਜਿਹੜੀ ਡਿਸਕ੍ਰਿਪਸ਼ਨ ਹੈ ਇਹਦੀ, ਤੁਹਾਨੂੰ ਫੋਨ ਦੇ ਉੱਪਰ ਸਾਡੀ ਟੀਮ ਵੱਲੋਂ ਪ੍ਰੋਵਾਈਡ ਕੀਤੀ ਜਾਊਗੀ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਹੁਤ ਹੀ ਜਿਵੇਂ ਆਪਾਂ ਕਹਿੰਦੇ ਹੁੰਦੇ ਕਿ ਚਾਅ ਹੈ ਨਾ ਇੱਕ ਟੀਮ ਨੂੰ ਇੱਕ ਉਤਸ਼ਾਹ ਦੇ ਨਾਲ, ਕਿਉਂਕਿ ਇੱਕ ਹੋਰ ਜਿਹੜਾ ਏਸੀ ਕੈਬਨ ਹੈ ਉਹ ਟਰੈਕਟਰ ਸੀਰੀਜ਼ ਦੇ ਵਿੱਚ ਸ਼ਾਮਲ ਹੋਇਆ ਜੀ। ਪੈਂਹਠ ਦਸ ਨਿਊ ਹਾਲੈਂਡ ਦੇ ਉੱਪਰ ਲਾ ਕੇ ਏਸੀ ਕੈਬਨ Gold Star Samana ਨੇ ਐਕਸਲ ਸੀਰੀਜ਼ ਦੇ ਲਗਭਗ ਸਾਰੇ ਟਰੈਕਟਰ ਕਵਰ ਕਰ ਦਿੱਤੇ ਨੇ। ਸੋ ਬਹੁਤ ਹੀ ਬਰੀਕੀ ਨਾਲ ਨਿਰੀਖਣ ਕਰਦੇ ਹੋਏ ਦਾ, ਸੋ ਤੁਸੀਂ ਦੇਖ ਸਕਦੇ ਹੋ ਫੈਸਿਲਿਟੀਜ਼ ਤੁਹਾਨੂੰ ਉਹੀ ਮਿਲਣਗੀਆਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ ਟਰੈਕਟਰ ਦੇ ਏਸੀ ਕੈਬਨ ਦੇ ਵਿੱਚ ਜਿਹੜੀਆਂ ਪਹਿਲਾਂ ਫੈਸਿਲਿਟੀਜ਼ ਸੀ। ਸੋ ਫੈਸਿਲਿਟੀ ਦੇ ਵਿੱਚ ਤੁਸੀਂ ਪੂਰੀ ਤਰ੍ਹਾਂ ਜਾਣੂ ਹੋ ਚੁੱਕੇ ਹੋ, ਪਰ ਆਪਾਂ ਸਿਰਫ ਤੁਹਾਨੂੰ ਮਾਡਲ ਨਾਲ ਜਾਣੂ ਕਰਵਾਉਣਾ ਸੀ। ਸੋ ਨਿਊ ਹਾਲੈਂਡ ਵਾਲੇ ਵੀਰੇ ਜਿਹੜੇ ਕਾਲ ਤੇ ਆਪਣੇ ਕੋਲ ਕੁਐਰੀਜ਼ ਕਰ ਰਹੇ ਸੀ, ਸੋ ਹੁਣ ਤੁਹਾਨੂੰ ਕੁਐਰੀਜ਼ ਕਰਨ ਦੀ ਲੋੜ ਨਹੀਂ ਭਾਈ, ਹੁਣ ਡਾਇਰੈਕਟ Booking ਕਰਵਾਓ ਤੇ ਆਪਣੇ ਟਰੈਕਟਰ ਦੇ ਉੱਪਰ ਆਉਣ ਵਾਲੇ ਝੋਨੇ ਦੇ ਸੀਜ਼ਨ ਤੋਂ ਪਹਿਲਾਂ ਪਹਿਲਾਂ ਤੁਸੀਂ ਏਸੀ ਕੈਬਨ ਜਿਹੜਾ ਇੰਸਟਾਲ ਕਰਵਾ ਸਕਦੇ ਹੋ। ਬਾਕੀ ਡੀਜ਼ਲ ਟੈਂਕ ਦੀ ਗੱਲ ਤੁਹਾਨੂੰ ਦੱਸ ਦਈਏ ਕਿ ਡੀਜ਼ਲ ਟੈਂਕ ਟਰੈਕਟਰ ਦੇ ਨਾਲ ਆਪਾਂ ਜਿਵੇਂ ਤੁਹਾਨੂੰ ਦਿਖਾਇਆ ਸੀ, ਇਹਦੇ ਡੀਜ਼ਲ ਟੈਂਕ ਵੀ ਆਪਾਂ ਇੰਸਟਾਲ ਕੀਤਾ। Gold Star Samana ਵੱਲੋਂ ਵੀ ਡੀਜ਼ਲ ਟੈਂਕ ਇੰਸਟਾਲ ਕੀਤਾ ਗਿਆ ਜੀ। ਸੋ ਪ੍ਰੋਪਰ ਇੱਕ ਬਹੁਤ ਹੀ ਵਧੀਆ ਤਕਨੀਕ ਨਾਲ ਤਿਆਰ ਕੀਤਾ ਹੋਇਆ, ਯੂਰੋਪੀਅਨ ਤਕਨੀਕ ਨਾਲ ਤਿਆਰ ਕੀਤਾ ਹੋਇਆ ਏਸੀ ਕੈਬਨ, ਜਿਸ ਦੇ ਵਿੱਚ ਕਿ Gold Star Samana ਵੱਲੋਂ ਇਹ ਕਹਿ ਸਕਦੇ ਆ ਕਿ ਚੌਥਾ ਟਰੈਕਟਰ, ਚੌਥਾ ਪੰਜਵਾਂ ਟਰੈਕਟਰ ਜਿਹੜੀ ਆਪਾਂ ਸੀਰੀਜ਼ ਦੇ ਵਿੱਚ ਆਪਣਾ ਸ਼ਾਮਲ ਕੀਤਾ ਜੀ। ਸੋ ਇੱਕ ਵਾਰੀ ਫਿਰ Gold Star Samana ਦੀ ਸਾਰੀ ਟੀਮ ਨੂੰ ਤੇ ਬਾਕੀ ਕਿਸਾਨ ਵੀਰ ਜੋ ਵੀ ਇਸ ਚੀਜ਼ ਦੀ ਵੇਟ ਕਰ ਰਹੇ ਸੀ ਤੇ ਬਾਕੀ ਸਾਰੇ ਸਮੁੱਚੇ ਵਰਕਰ ਜੋ ਇਹ ਕੰਮਾਂ ਦੇ ਏਸੀ ਕੈਬਨ ਦੀ ਮੈਨੂਫੈਕਚਰਿੰਗ ਦੇ ਵਿੱਚ ਆਪਣੇ ਨਾਲ ਜੁੜੇ ਹੋਏ ਸੀ। ਸੋ ਬਾਕੀ ਤੁਹਾਨੂੰ ਦੱਸ ਦਈਏ ਕਿ ਆਲਮੋਸਟ ਸਾਰਾ ਸਿਸਟਮ ਏਸੀ ਕੈਬਨ ਦੇ ਵਿੱਚ, ਜਿਵੇਂ ਤੁਸੀਂ ਦੱਸਿਆ ਸੀ ਪਿਛਲੇ ਆਪਾਂ ਏਸੀ ਕੈਬਨ ਸਾਰੇ ਤੁਹਾਨੂੰ ਬਰੀਕੀ ਨਾਲ ਦਿਖਾਏ ਨੇ, ਫੰਕਸ਼ਨ ਹੈ ਜਿਹੜੇ ਆਲਮੋਸਟ ਸੇਮ ਨੇ ਜੀ। ਸੋ ਇੱਕ ਤੁਹਾਨੂੰ ਇਹ ਦੱਸ ਦਈਏ ਕਿ Booking ਸਟਾਰਟ ਹੈ, ਅਠਾਨਵੇਂ ਸੱਤ ਸੌ ਵੀਹ ਸੈਂਤੀ ਇੱਕ ਸੌ ਦੇ ਉੱਪਰ ਕਾਲ ਕਰਕੇ ਤੁਸੀਂ Booking ਕਰਵਾ ਸਕਦੇ ਹੋ। ਸੋ ਇੱਕ ਸੀਜ਼ਨ ਦੇ ਆਉਣ ਤੋਂ ਪਹਿਲਾਂ ਪਹਿਲਾਂ ਜਾਂ ਸੀਜ਼ਨ ਸਟਾਰਟ ਹੋਣ ਦੇ ਕਹਿ ਲਓ ਤੁਹਾਨੂੰ ਪਹਿਲਾਂ ਪਹਿਲਾਂ ਇੱਕ ਗਿਫਟ ਦੇ ਤੌਰ ਤੇ Gold Star Samana ਨੇ ਇੱਕ ਲਾਂਚਿੰਗ ਰੱਖੀ ਹੈ। ਸੋ ਸਕਸੈਸਫੁਲੀ ਆਪਾਂ ਲਾਂਚ ਕਰ ਦਿੱਤਾ ਜੀ। ਉਹ ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊ ਬਾਈ। ਸੋ ਜਿਹੜੇ ਨਿਊ ਹਾਲੈਂਡ ਦੇ ਏਸੀ ਕੈਬਨ ਲਵਾਉਣ ਦੀ ਸਲਾਹ ਕਰ ਰਹੇ ਨੇ ਜਾਂ ਤੁਹਾਡਾ ਕੋਈ ਦੋਸਤ ਮਿੱਤਰ, ਕੋਈ ਰਿਸ਼ਤੇਦਾਰ ਨਿਊ ਹਾਲੈਂਡ ਟਰੈਕਟਰ ਜਿਨ੍ਹਾਂ ਕੋਲ ਹੈਗਾ ਤੇ ਏਸੀ ਕੈਬਨ ਬਾਰੇ ਕਦੇ ਉਹਨਾਂ ਦੀ ਵਿਚਾਰਧਾਰਾ ਬਣੀ ਹੋਵੇ, ਤਾਂ ਉਹਨਾਂ ਨੂੰ Gold Star Samana ਨੂੰ ਜ਼ਰੂਰ ਰਿਕਮੈਂਡ ਕਰਿਓ, ਤਾਂ ਕਿ Gold Star Samana ਵਿਖੇ ਪਹੁੰਚ ਕੇ ਏਸੀ ਕੈਬਨ ਹੈ ਜਿਹੜਾ ਉਹਦਾ ਪੂਰਾ ਲੁਤਫ ਲੈ ਸਕਣ, ਕਿਉਂਕਿ ਅੱਗੇ ਮੌਸਮ ਬਹੁਤ ਗਰਮੀ ਦਾ ਬਾਈ। ਸੋ ਇਸ ਤੋਂ ਪਹਿਲਾਂ ਆਪਾਂ ਜਿਹੜੇ ਹਾਲੈਂਡ ਦੇ ਛੱਤੀ ਤੀਹ ਤੇ ਛਪੰਜਾ ਵੀਹ ਦੇ ਮਾਡਲ ਨੇ ਉੱਪਰ ਏਸੀ ਕੈਬਨ ਤੇ ਲਾ ਰਹੇ ਏਸੀ ਕੈਬਨ ਲਾ ਰਹੇ ਸੀ, ਪਰ ਹੁਣ ਆਪਾਂ ਨਿਊ ਹਾਲੈਂਡ ਦੇ ਐਕਸਲ ਸੀਰੀਜ਼ ਵੀ ਜਿਹੜੀ ਕਵਰ ਅਪ ਕਰ ਲਈ ਹੈ। ਸੋ ਇੱਕ ਬਹੁਤ ਵਧੀਆ ਨਿਊਜ਼ ਹੈ ਇਹ ਨਿਊ ਹਾਲੈਂਡ ਦੇ ਚਾਹਣ ਵਾਲਿਆਂ ਲਈ ਤੇ ਗੋਲਡ ਸਟਾਰ ਦੀ ਸਮੁੱਚੀ ਟੀਮ ਲਈ। ਸੋ ਉਮੀਦ ਕਰਦਾ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ। ਸੋ ਆਪਣੇ ਆਪਣੇ ਕਮੈਂਟ ਬੈਕ ਜਰੂਰ ਕਰਕੇ ਦਿਓ ਤੇ ਸ਼ੇਅਰ ਜਰੂਰ ਕਰਿਓ ਵੀਡੀਓ ਨੂੰ, ਚੈਨਲ Subscribe ਕਰ ਦਿਓ ਜੀ। ਧੰਨਵਾਦ।